ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਆ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਇੱਕ ਤੋਕੜ ਗੱਭਣ ਝੋਟੀ ਸੂਈ ਵੀ ਤੇ ਇੱਕ ਤੋਕੜ ਗੱਭਣ ਅਫਸਰ ਝੋਟੀ, ਇਹ ਦੋ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਬਾਈ ਜੀ?
ਵਧੀਆ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਮੇਰਾ ਸੁਖਦੇਵ ਸਿੰਘ ਹੈ ਜੀ। ਫੋਨ ਨੰਬਰ ਅਠਾਨਵੇਂ ਸੱਤ ਸਤਾਹਠ ਤੇਰਾਂ ਸੱਤ ਚੌਵੀ ਜੀ।
ਅਠਾਨਵੇਂ ਸੱਤ ਸਤਾਹਠ ਤੇਰਾਂ ਸੱਤ ਚੌਵੀ, ਆਪਣਾ ਪਿੰਡ ਭਦੌੜ ਨੈਣੇ ਵਾਲਾ ਰੋਡ ਤੇ ਆ ਗਿਆ ਹਨਾ?
ਤੇਰਾਂ ਸੱਤ ਚੌਵੀ ਜੀ। ਨਨਿਆਲ ਰੋਡ, ਹਾਂ, ਕੋਠੇ ਬਾਬਾ ਭਾਨ ਸਿੰਘ ਜੀ।
ਠੀਕ ਹੈ, ਆਪਣਾ ਅਕਾਲ ਅਕੈਡਮੀ ਸਕੂਲ ਤੋਂ ਅਗਲੇ ਪਿੱਛੇ।
ਹਾਂ, ਅਕਾਲ ਅਕੈਡਮੀ ਤੋਂ ਅੱਗੇ ਜੀ ਨੈਚੁਰੋਪੈਥੀ ਹਸਪਤਾਲ ਆਪਣਾ।
ਠੀਕ ਹੈ, ਉਹਦਾ ਖੇਤਾਂ 'ਚ ਰਹਿ ਸਕਦੀ ਆਪਣੀ।
ਹਾਂਜੀ ਹਾਂਜੀ ਹਾਂਜੀ, ਉਹਦੇ ਨਾਲ ਲੱਗਵੇਂ ਰਸਤਾ ਹੈਗਾ।
ਠੀਕ ਹੈ, ਤੇ
ਤੇ ਆਹ ਜਿਹੜੀ ਬਾਤ ਝੋਟੀ ਹੈ ਜੀ ਆਪਣੀ, ਤੇ ਇਹ ਹੈਗੀ ਆ ਜੀ ਆਪਣਾ ਚਾਰ ਮਹੀਨਿਆਂ ਦੀ ਗੱਭਣ ਆ ਗਈ, ਛੇ ਲੀਟਰ ਦੁੱਧ ਹੈਗਾ, ਇੱਕ ਟਾਈਮ ਕੱਟੇ ਤੇ ਮਿਲਦੀ ਹੈਗੀ ਤੇ ਇੱਕ ਟਾਈਮ ਟੀਕੇ ਤੇ ਜੀ।
ਅੱਛਾ, ਆਹ ਕੱਟਾ ਨਾਲ ਆ, ਚਾਰ ਮਹੀਨਿਆਂ ਦੀ ਗੱਭਣ ਚੈੱਕ ਪਾਸ ਕਨਫਰਮ ਆ।
ਹਾਂਜੀ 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 ਹਾਂਜੀ।
ਸੂਆ ਕਿਹੜਾ ਸੂਈ ਵੀ ਹੁਣ ਇਹ?
ਇਹ ਪਹਿਲੇ ਸੂਏ ਸੂਈ ਹੈ ਜੀ, ਦੂਜੇ ਸੂਏ ਹੁਣ।
ਦੂਜੇ ਸੂਏ ਦੇ ਚਾਰ ਮਹੀਨੇ ਗੱਭਣ ਚੈੱਕ ਪਾਸ ਕਨਫਰਮ ਆ।
ਹਾਂ ਹਾਂਜੀ ਹਾਂਜੀ,
ਤੇ ਕੱਟਾ ਲਗਭਗ ਲੱਗਦਾ ਮੇਰੇ ਹਿਸਾਬ ਨਾਲ ਛੇ ਸੱਤ ਕੁ ਮਹੀਨਿਆਂ ਦਾ ਹਨਾ?
ਹੈਗਾ ਜੀ ਹੈਗਾ।
ਠੀਕ ਹੈ, ਤੇ ਟੀਕਾ ਵਗੈਰਾ ਅੱਗੇ ਚੰਗਾ ਭਰਾਇਆ ਵਾ ਵਧੀਆ।
ਹਾਂ, ਟੀਕਾ ਪੂਰਾ ਵਧੀਆ ਭਰਾਇਆ ਹੋਇਆ ਜੀ। ਤੇ ਇੱਕ ਆਹ ਜੀ, ਇਹ ਦੋ ਦੰਦ ਝੋਟੀ ਹੈਗੀ,
ਜਿਹੜੀ ਇਹਦੀ ਗੱਲ ਕਰਦੇ ਬਾਈ, ਚੋਣ ਚ ਬਾਦੀ ਇੱਕ ਨੰਬਰ ਆ ਤੇ ਛੇ ਲੀਟਰ ਦੁੱਧ ਨਿਬੜਦਾ ਜਮਾ ਹੁਣ।
ਪੂਰੀ ਇੱਕ ਨੰਬਰ ਆ ਜੀ, ਹਰੀ ਉਤਰੂਗੀ ਜਮਾ। ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤਾਜੀ ਥੱਲੇ ਕਿੰਨਾ ਕੁ ਦੁੱਧ ਸੀਗਾ?
ਗਿਆਰਾਂ ਲੀਟਰ ਦਿੱਤਾ ਜੀ ਇਹਨੇ।
ਭਾਅ ਇਹਦਾ ਕੀ ਰੱਖਿਆ?
ਭਾ ਇਹਦਾ ਫੋਨ ਤੇ ਗੱਲ ਕਰ ਲਾਂਗੇ ਜੀ।
ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ ਰੇਟ ਵੀਰ ਕਹਿੰਦਾ ਫੋਨ ਤੇ ਕਰਾਂਗੇ। ਪਹਿਲਾ ਸੂਆ ਸੂਈ ਹੋਈ ਆ, ਦੂਜੇ ਸੂਏ ਲਈ ਗੱਭਣ ਚੈੱਕ ਪਾਸ ਕਨਫਰਮ ਆ ਤੇ ਆਪਣੀ ਚੈੱਕ ਕਰਵਾਈ ਵੀ ਆ।
ਹਾਂ, ਚੈੱਕ ਕਰਵਾਈ ਵੀ ਹੈ ਜੀ।
ਤੇ ਡਾਕਟਰ ਤੁਸੀਂ ਆਪਦਾ ਨਾਲ ਲੈ ਕੇ ਆਉਣਾ, ਜਿਹਦੇ ਵੀਰ ਦੇ ਪਸੰਦ ਹੋਊਗੀ ਚੈੱਕ ਕਰਵਾ ਕੇ ਤਸੱਲੀ ਨਾਲ ਲੈਣੀ ਆ। ਪੈਠ ਪੁੜੇ ਦੀ ਬਣਤਰ ਬਹੁਤ ਚੰਗੀ ਆ ਤੇ ਕੱਦ ਕਾਠ ਤੇ ਜਿੰਦ ਜਾਨ। ਚੋਣ ਚਵਾ ਦੇ ਵਿੱਚ ਕਾਲੀ ਤਾਂ ਨਹੀਂ ਨਰਮਾ ਵੀਰੇ ਚਬਾਈ ਦੀ?
ਇਹ ਪੂਰੀ ਵਧੀਆ ਧਾਰਾ ਜੀ।
ਸੋ ਚੋਣ ਚਵਾ ਦੀ ਨਰਮਾ ਆ, ਕੱਟਾ ਤੁਹਾਨੂੰ ਨਾਲ ਮਿਲੂਗਾ ਕਿਉਂਕਿ ਬੱਚੇ ਤੇ ਇੱਕ ਟਾਈਮ ਮਿਲਦੀ ਆ ਤੇ ਇੱਕ ਟਾਈਮ ਇਹਦੇ ਟੀਕਾ ਲਾਉਣਾ ਪੈਂਦਾ। ਸਿੰਗ ਮੂੰਹ ਮੱਥਾ ਦੇਖੋ ਸੋਹਣਾ ਸਾਫ ਸੁਥਰਾ, ਚੰਗੀ ਜਿੰਦ ਜਾਨ, ਰਾਜ ਸਮੀ ਬੜੀ ਵੀ ਝੋਟੀ ਆ। ਪਲੂਣ ਪਹਿਲਾ ਸੂਆ ਸੂਈ ਹੋਈ ਤੇ ਦੂਜੇ ਸੂਏ ਲੈ ਕੇ ਗੱਭਣ ਚੈੱਕ ਪਾਸ ਆ। ਤੇ ਅੱਗੇ ਜਿਹੜੀ ਆਪਾਂ ਇਹ ਝੋਟੀ ਦੇਖਣੇ, ਇਹਦੀ ਉਮਰ ਕਿੰਨੀ ਕੁ ਹੋ ਗਈ ਹੋਊ ਇਹਦੀ?
ਇਹ ਹੈਗੀ ਹੈ ਜੀ ਆਪਣੀ ਤੇਈ ਕੁ ਮਹੀਨੇ ਦੀ ਹੈ ਜੀ।
ਤੇ ਇੱਕ ਮਹੀਨੇ ਦੀ ਉਮਰ ਆ, ਘਰ ਦੀ ਕੱਟੀ ਪਾਲੀ ਹੋਈ।
ਹਾਂਜੀ ਹਾਂਜੀ।
ਤੇ ਕੈ ਮਹੀਨੇ ਦੀ ਗੱਭਣਾ ਹੁਣ ਇਹ?
ਇਹ ਵੀ ਚਾਰ ਮਹੀਨੇ ਦੀ ਹੈ ਜੀ।
ਚਾਰ ਮਹੀਨੇ ਦੀ ਗੱਭਣ ਚੈੱਕ ਪਾਸ।
ਹਾਂਜੀ, ਇਹਦੀ ਮਾਂ ਥੱਲੇ ਵੀਹ ਲੀਟਰ ਦੁੱਧ ਸੀਗਾ ਜੀ।
ਠੀਕ ਹੈ, ਇਹ ਪਤਾ ਕੁਛ ਆਪ ਕਿਹੜੇ ਟੀਕੇ ਵਗੈਰਾ ਦੀ ਆ?
ਹਾਂਜੀ ਹਾਂਜੀ। ਨਹੀਂ, ਇਹ ਕੱਟੀ ਲਈ ਸੀਗੀ ਜੀ ਆਪਾਂ, ਤੇ ਜਿਹੜੀ ਇਹਦੀ ਮਾਂ ਸੀ ਉਹ ਆਪਣੇ ਸਾਡੇ ਚਾਚੇ ਕੋਲ ਹੀ ਸੀਗੀ ਜੀ, ਹਰਿਆਣੇ ਚੋਂ ਲਿਆਂਦੀ ਸੀਗੀ।
ਠੀਕ ਹੈ, ਠੀਕ ਹੈ, ਹੁਣ ਚਾਰ ਮਹੀਨੇ ਦੀ ਗੱਭਣ ਚੈੱਕ ਕਨਫਰਮ ਆ ਜਾਵਾਂ।
ਹਾਂਜੀ ਹਾਂਜੀ।
ਰੇਟ ਇਹਦਾ ਵੀ ਫੋਨ ਤੇ ਰਹੂਗਾ।
ਇਹਦਾ ਵੀ ਫੋਨ ਤੇ ਕਰਾਂਗੇ ਜੀ।
ਤੋਰੀ ਬਾਹਰ ਨੂੰ। ਸੋ ਵੀਰੋ ਚਾਰ ਮਹੀਨੇ ਦੀ ਗੱਭਣ ਚੈੱਕ ਪਾਸ ਕਨਫਰਮ ਝੋਟੀ ਆ, ਕੱਦ ਕਾਠ ਬਹੁਤ ਆ ਤੇ ਸਿੰਗ ਮੂੰਹ ਮੱਥਾ ਦੇਖੋ, ਗੋਲ ਸਿੰਗ ਜਮਾ ਇੱਧਰ ਨੂੰ ਤੋਰਦੀ ਮਾੜਾ ਜਿਹਾ। ਤੇ ਗੋਲ ਸਿੰਗ ਬਿਲਕੁਲ ਨਿੱਕਾ ਨਿੱਕਾ ਜਮਾ ਰੁਪਈਆ ਜਿਹਨੂੰ ਕਹਿੰਦੇ ਪੰਜਾਬੀ ਚ ਲੰਘਦਾ ਨਹੀਂ। ਤੇ ਰਾਜੀ ਸਮੀ ਪਲੀ ਵੀ ਬਹੁਤ ਜ਼ਿਆਦਾ, ਚਾਰ ਮਹੀਨੇ ਦੀ ਗੱਭਣ ਚੈੱਕ ਪਾਸ ਕਨਫਰਮ ਆ ਤੇ ਥਣ ਚਾਰ ਹੀ ਆ, ਕੋਈ ਫੋਟ ਸਾਂਗ ਨਹੀਂ ਦੇਖ ਸਕਦੇ ਹੋ। ਸੋਹਣੇ ਚਾਰੇ ਨਿਖਣਵੇਂ ਸਾਫ ਸੁਥਰੇ ਵਿੱਥੀ ਦੇ ਥਣ ਆ ਤੇ ਰਾਜੀ ਸਮੀ ਪਲੀ ਵੀ ਬਹੁਤ ਜ਼ਿਆਦਾ ਆ। ਸੋ ਵੀ ਇਹਦੇ ਦੋ ਨਾਗ ਆ, ਇੱਕ ਬੱਚਾ ਸਮੇਤ ਤਿੰਨ ਨਾਗ। ਘਰੇਲੂ ਪਸ਼ੂ ਕੋਈ ਵਪਾਰ ਵਗੈਰਾ ਦਾ ਕੰਮ ਨਹੀਂ। ਇਹਨਾਂ ਦੇ ਨਗਾਂ ਦੇ ਵਿੱਚੋਂ ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਤੇ ਕੋਲੇ ਆ ਕੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਆਪਣਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਨਿਰਖ ਪਰਖ ਤੁਸੀਂ ਆਪ ਕਰਨੀ ਆ। ਖਾਸ ਭਦੌੜ ਸ਼ਹਿਰ ਨੈਣੇਵਾਲ ਰੋਡ ਤੇ ਵੀਰ ਦੀ ਰਿਹਾਇਸ਼ ਆ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।